ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਵੀਡੀਓ 'ਚ ਆਪਣੀਆਂ ਕੱਟੀਆਂ ਦਿਖਾਉਣ ਲੱਗੇ ਆਂ। ਤੇ ਇੱਕ ਬੀਰਾਵਲੀ ਦੇ ਭਾਰਤ ਬੁੱਲ ਦੀ ਆ, ਇੱਕ ਐਲਡੀਐਫ ਅਮਰ ਬੁੱਲ ਦੀ ਆ। ਕੁਆਲਿਟੀ ਦੇਖੋ ਜੀ ਕੱਟੀਆਂ ਦੀ। ਦੇਖੋ ਜੀ, ਵਧੀਆ ਸੀਮਨ ਵਧੀਆ ਹੀ ਹੁੰਦਾ ਜੀ। ਇਹ ਤਕਰੀਬਨ ਗਿਆਰਾਂ ਮਹੀਨੇ ਦੀ ਹੋ ਗਈ। ਉਹ ਤਕਰੀਬਨ ਅਮਰ ਬੁੱਲ ਦੀ ਜਿਹੜੀ ਐਲਡੀਐਫ ਦੀ ਦਸ ਕੁ ਮਹੀਨਿਆਂ ਦੀ ਹੋ ਗਈ, ਮਹੀਨੇ ਦਾ ਫਰਕ ਆ। ਤੇ ਇਹਨਾਂ ਦੀ ਲਿਓ ਲੇਵਾ ਦੇਖੋ ਜੀ ਤੁਸੀਂ, ਜਿਵੇਂ ਗੱਬਣਾ ਹੁੰਦੀਆਂ ਨਾ ਜੀ, ਇਹ ਮੈਂ ਗੱਬਣਾ ਦੇਖੋ ਤਿਆਰ ਕਰਦੀਆਂ ਨੇ ਲੇਵਾ, ਉਵੇਂ ਤਿਆਰ ਕਰ ਰਹੀਆਂ ਕਿ ਦੁੱਧ ਜਿਹੜੀ ਦੁੱਧ ਦੀ ਮੱਝ ਹੁੰਦੀ ਦੁੱਧ ਵਾਲੀ ਦਾ ਲੈ ਇਹਦੀ ਫਰਕ ਹੁੰਦਾ ਜੀ ਕੁਆਲਿਟੀ ਦਾ। ਦੇਖੋ ਇਹ ਵੀ ਇਵੇਂ ਤਿਆਰ ਕਰ ਰਹੀ ਹੈ, ਜਿਵੇਂ ਗੱਬਣ ਮੱਝਾਂ ਝੋਟੀਆਂ ਤਿਆਰ ਕਰਦੀਆਂ ਨੇ, ਉਵੇਂ ਤਿਆਰ ਕਰ ਰਹੀਆਂ ਨੇ ਇਹ। ਦੇਖੋ ਕੁਆਲਿਟੀ ਚੈੱਕ ਕਰਕੇ ਦੇਖੋ ਤੁਸੀਂ, ਪਿੱਠ ਪੂੜਾ ਦੇਖੋ ਕੱਟੀ ਦਾ, ਤਾਂ ਗਿਆਰਾਂ ਮਹੀਨੇ ਦੀ ਹੋਈ ਹੈ ਜੀ। ਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ, ਉਹਦੇ ਨਾਲ ਹੀ ਲਿਓੜਾ ਦੇਖੋ ਕਿਆ ਘੈਂਟ ਤਿਆਰ ਕਰ ਰਹੀ ਹੈ, ਜਿਵੇਂ ਗੱਬਣਾ ਝੋਟੀਆਂ ਦੁੱਧ ਲਾਉਂਦੀਆਂ ਹੁੰਦੀਆਂ ਉੱਕਣਾ ਤਿਆਰ ਕਰ ਰਹੀ ਹੈ ਲਿਓੜਾ। ਦੇਖੋ ਜੀ ਮੱਥਾ ਦੇਖੋ ਝੋਟ ਕੱਟੀ ਦਾ। ਤੇ ਦੂਜੇ ਦੀ ਵੀ ਕੱਦ ਵਧੀਆ ਕੱਢ ਰਹੀ ਹੈ ਦੂਜੀ ਝੋਟੀ ਵੀ, ਕੱਟੀ ਵੀ। ਤੇ ਬਾਕੀ ਇੱਧਰ ਵੱਛੀ ਬੈਠੀ ਹੋਈਆਂ ਆਪਣੀਆਂ, ਆ ਡੈਨਮਾਰਕ ਦੀ ਵੱਛੀ ਹੈ ਜੀ। ਤੇ ਇੱਕ ਆ ਸੈਗ ਦੀ ਯਾਰ ਆ ਕੱਟੀ ਤਕਰੀਬਨ ਤਿਆਰ ਹੈ ਹੁਣ ਸੀਮਨ ਲੱਗਣ ਨੂੰ ਜੀ। ਆਪਾਂ ਸੀ ਆਰ ਪਾਊਡਰ ਚਾਰ ਰਹੇ ਹਾਂ ਜੀ, ਤੇ ਦੋ ਤਿੰਨ ਮਹੀਨੇ ਤੱਕ ਆਪਾਂ ਇਹ ਸੀਮਨ ਲਵਾ ਦਾਂਗੇ। ਉਹ ਵੱਛੀ ਪੰਦਰਾਂ ਕੁ ਮਹੀਨੇ ਦੀ ਹੈਗੀ, ਚੌਦਾਂ ਪੰਦਰਾਂ ਮਹੀਨੇ ਦੀ। ਇਹ ਤਕਰੀਬਨ ਦੋ ਕੁ ਸਾਲ ਦੇ ਡੇਢ ਹੋ ਗਈ ਜੀ ਕੱਟੀ। ਤੇ ਬਾਈ ਜੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਿਓ, ਸ਼ੇਅਰ ਕਰਿਓ ਜੀ। ਆਪਣੇ ਚੈਨਲ ਨੂੰ ਕਰ ਲਓ ਜੀ subscribe, Guru Nanak Dairy Farm. ਤੇ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।